Canadian ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਮੈਨੂੰ ਨਹੀਂ ਯਕੀਨ ਹੈ ਕਿ ਬਹੁਤ ਸਾਰੇ ਕੈਨੇਡੀਅਨਾਂ ਨੇ ਹਾਲ ਹੀ ਵਿੱਚ ਮਿਲਵਾਕੀ ਵਿੱਚ ਰਿਪਬਲਿਕ ਸੰਮੇਲਨ ਵਿੱਚ ਅਮਰੀਕੀ ਸੈਨੇਟਰ ਜੇਡੀ ਵੈਂਸ ਦੇ ਭਾਸ਼ਣ ਵੱਲ ਧਿਆਨ ਦਿੱਤਾ। ਜਿਹੜੇ ਲੋਕ ਉੱਥੇ ਬਹੁਤ ਦੇਰ ਤੱਕ ਖੜ੍ਹੇ ਰਹੇ, ਉਹਨਾਂ ਨੂੰ ਉਮੀਦ ਸੀ ਕਿ ਇਸ ਭਾਸ਼ਣ ਦੇ ਵਿੱਚ ਬਹੁਤ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਸਿੱਖਣ ਲਈ ਮਿਲਣਗੀਆਂ ਤੇ ਇਸ ਭਾਸ਼ਣ ਦੇ ਵਿੱਚ ਖਾਸ ਤੌਰ ਤੇ ਕੈਨੇਡੀਅਨਾਂ ਨੇ ਬਹੁਤ ਵੱਡਾ ਸਬਕ ਵੀ ਲਿਆ ਹੋਣਾ। ਮੈਨੂੰ ਉਸਦੇ ਭਾਸ਼ਣ ਦੇ ਇਸ ਭਾਗ ਵਿੱਚ ਸਭ ਤੋਂ ਦਿਲਚਸਪ ਗੱਲ ਇਹ ਲੱਗੀ ਕਿ ਉਹ ਪਰੰਪਰਾਗਤ ਹਿੱਸਾ, ਬੇਸ਼ੱਕ ਅਸੀਂ ਨਵੇਂ ਆਏ ਲੋਕਾਂ ਦਾ ਸਵਾਗਤ ਕਰ ਰਹੇ ਹਾਂ, ਪਰ ਜਦੋਂ ਅਸੀਂ ਨਵੇਂ ਲੋਕਾਂ ਨੂੰ ਆਪਣੇ ਅਮਰੀਕੀ ਪਰਿਵਾਰ ਵਿੱਚ ਆਉਣ ਦੀ ਇਜਾਜ਼ਤ ਦਿੰਦੇ ਹਾਂ ਤਾਂ ਅਸੀਂ ਉਹਨਾਂ ਨੂੰ ਆਪਣੀਆਂ ਸ਼ਰਤਾਂ ਤੇ ਇਜਾਜ਼ਤ ਦਿੰਦੇ ਹਾਂ। ਇਸੇ ਤਰ੍ਹਾਂ ਅਸੀਂ ਪਿਛਲੇ ਢਾਈ ਸੌ ਸਾਲਾਂ ਤੱਕ ਜੇਕਰ ਗੱਲ ਕੀਤੀ ਜਾਵੇ ਤਾਂ ਭਵਿੱਖ 'ਚ ਦੋ ਸੌ ਪੰਜਾਹ ਸਾਲਾਂ ਤੱਕ ਇਸ ਪ੍ਰੋਜੈਕਟ ਤੇ ਨਿਰੰਤਰ ਸੁਰੱਖਿਅਤ ਕੰਮ ਕੀਤਾ। ਕੈਨੇਡਾ ਅਤੇ ਸੰਯੁਕਤ ਰਾਸ਼ਟਰ ਅਮਰੀਕਾ ਦੋਵੇਂ ਵਿੱਚ ਇਮੀਗ੍ਰੇਸ਼ਨ ਬਹਿਸ ਤੋਂ ਬਾਅਦ ਮੇਰੇ ਬਾਈ ਸਾਲ ਦੇ ਇਸ ਕੈਰੀਅਰ ਵਿੱਚ ਮੈਂ ਇਮੀਗ੍ਰੇਸ਼ਨ ਨੂੰ ਕਿਵੇਂ ਦੇਖਿਆ, ਕਿਵੇਂ ਕੰਮਕਾਰ ਕੀਤਾ, ਇਸ ਬਾਰੇ ਵੀ ਉਹਨਾਂ ਨੇ ਸਪਸ਼ਟ ਕੀਤਾ। ਇਹ ਇਸ ਦੇ ਬਿਲਕੁਲ ਉਲਟ ਹੈ। ਅੱਜ ਕੈਨੇਡਾ ਵਿੱਚ ਜੋ ਕੁਝ ਹੋ ਰਿਹਾ, ਸਾਡੇ ਕੋਲ ਇਮੀਗ੍ਰੇਸ਼ਨ ਦਾ ਸਮਰਥਨ ਘਟ ਰਿਹਾ। ਵੀਜ਼ਾ ਸ਼੍ਰੇਣੀਆਂ ਦੀ ਬਹੁਤਤਾ ਤੋਂ ਜੋ ਇਮੀਗ੍ਰੇਸ਼ਨ ਮੰਤਰੀ ਦੇ ਸਿਰ ਤੇ ਵੀ ਉਹਨਾਂ ਨੂੰ ਘੁਮਾ ਕੇ ਰੱਖ ਦੇਣਗੀਆਂ। ਹਜ਼ਾਰਾਂ ਅਸਥਾਈ ਨਿਵਾਸੀਆਂ ਦਾ ਟਰੈਕ ਗੁਆਉਣਾ ਅਤੇ ਨਵੇਂ ਆਏ ਲੋਕਾਂ ਦਾ ਰਿਕਾਰਡ ਸੰਖਿਆ ਕੈਨੇਡਾ ਨੂੰ ਜਿੱਥੇ ਛੱਡ ਰਹੀ ਹੈ ਤੇ ਇਹਨਾਂ ਵਿੱਚੋਂ ਬਹੁਤ ਸਾਰੇ ਲੋਕ ਅਮਰੀਕਾ ਵਿੱਚ ਪਲਾਨ ਕਰਨ ਲੱਗ ਪਏ ਨੇ, ਉਸ ਵੱਲ ਜਾਣ ਲੱਗ ਪਏ ਨੇ। ਅਜਿਹਾ ਇਸ ਲਈ ਹੈ ਕਿਉਂਕਿ ਅਸੀਂ ਨਹੀਂ ਜਾਣਦੇ ਕਿ ਹਰ ਸਾਲ ਪੰਜ ਲੱਖ ਜਾਂ ਇਸ ਤੋਂ ਵੱਧ ਪ੍ਰਵਾਸੀ ਕੈਨੇਡਾ ਵਿੱਚ ਕਿਉਂ ਲੈ ਕੇ ਆਉਣੇ ਨੇ। ਹਰ ਮਹੀਨੇ ਇੱਕ ਨਵਾਂ ਨੰਬਰ ਆਉਂਦਾ, ਜਿਵੇਂ ਕਿ ਅਸੀਂ ਇੱਕ ਵਿਸ਼ਾਲ ਪਹੀਏ ਵਿੱਚ ਵਿਜ਼ਿਟ ਦੀ ਗੱਲ ਕਰਦੇ ਹਾਂ, ਨਾ ਕਿ ਮਨੁੱਖਾਂ ਦੀ ਬਜਾਏ ਜ਼ਿੰਦਗੀ ਦੀ ਗੱਲ ਤੇ ਨਿਰਭਰ ਕਰਦੇ ਹਾਂ। ਅਸੀਂ ਉਹਨਾਂ ਦਾ ਕਿਵੇਂ ਸਵਾਗਤ ਕਰ ਸਕਦੇ ਹਾਂ, ਅਸੀਂ ਉਹਨਾਂ ਨਾਲ ਕਿਵੇਂ ਪੇਸ਼ ਆਉਂਦੇ ਹਾਂ, ਅਸੀਂ ਉਹਨਾਂ ਲਈ ਜਗ੍ਹਾ ਕਿਵੇਂ ਨਵੀਂ ਬਣਾਉਂਦੇ ਹਾਂ। ਕੈਨੇਡਾ ਜਾਣ ਦੀ ਲਗਭਗ ਬੇਅੰਤ ਭੁੱਖ ਅਤੇ ਇਸ ਦਾ ਸਵਾਲ ਇਹ ਹੈ ਕਿ ਅਸੀਂ ਕਿਸ ਵਿੱਚ ਸ਼ਾਮਲ ਹੋ ਰਹੇ ਹਾਂ ਤੇ ਕਿਉਂ ਸ਼ਾਮਲ ਹੋ ਰਹੇ ਹਾਂ, ਇਸ ਦੀ ਬਜਾਏ ਕਿ ਸਾਡੇ ਕੋਲ ਉਹ ਮਹਿਸੂਸ ਕਰਨ ਵਾਲੀ ਚੰਗੀ ਭਾਵਨਾਵਾਂ ਦੀ ਇੱਕ ਗੂੜ੍ਹੀ ਵਿਆਖਿਆ ਜੋ ਜ਼ਿਆਦਾਤਰ ਸਾਨੂੰ ਬਿਹਤਰ ਅਮਰੀਕਨ ਵਜੋਂ ਦਰਸਾਉਂਦੀ ਹੈ। ਅਸੀਂ ਬਹੁਤ ਸੱਭਿਆਚਾਰਵਾਦ, ਸਵਾਗਤ ਬੰਦੋਬਸਤ, ਅਸੀਂ ਸਾਰੇ ਪ੍ਰਵਾਸੀ ਹਾਂ ਆਦਿ ਵਰਗੇ ਸ਼ਬਦਾਂ ਨੂੰ ਆਪਣੀ ਸੱਚਾਈ ਨੂੰ ਸਥਾਪਿਤ ਕਰਨ ਲਈ ਸੁੱਟ ਦਿੰਦੇ ਹਾਂ। ਪਰ ਮੈਨੂੰ ਯਕੀਨ ਨਹੀਂ ਹੈ ਕਿ ਸਾਡੇ ਰਾਸ਼ਟਰੀ ਹਿੱਤਾਂ ਨੂੰ ਬਹੁਤ ਉੱਚੇ ਪੱਧਰ ਤੇ ਇਮੀਗ੍ਰੇਸ਼ਨ ਨੂੰ ਕਾਇਮ ਰੱਖਣ ਦੁਆਰਾ ਪੂਰਾ ਕੀਤਾ ਗਿਆ। ਅਸਲ ਵਿੱਚ ਸੰਸਾਰ ਦੇ ਅੰਦਰ ਸਭ ਤੋਂ ਵੱਧ ਪ੍ਰਤੀ ਵਿਅਕਤੀ ਥ੍ਰੈਸ਼ਹੋਲਡ। ਅਸੀਂ ਸਾਰੇ ਕੈਨੇਡੀਅਨਾਂ ਵਿੱਚੋਂ ਘੱਟੋ-ਘੱਟ ਇੱਕ ਨਵੇਂ ਵਿਅਕਤੀ ਨੂੰ ਜਾਣਦੇ ਹਾਂ। ਮੈਨੂੰ ਦੋ ਹਜ਼ਾਰ ਬਾਈ ਵਿੱਚ ਆਟਵਾ ਜਾਣ ਅਤੇ ਡੁਮਸ਼ੇਅਰਾਂ ਦੀ ਅਣਦੇਖੀ ਕਰਨ ਦੀ ਯਾਦ ਆਉਂਦੀ ਹੈ, ਜਿਨ੍ਹਾਂ ਨੇ ਮੈਨੂੰ ਦੱਸਿਆ ਕਿ ਟੋਰਾਂਟੋ ਰਹਿਣ ਦੀ ਜਗ੍ਹਾ ਤੇ ਮੇਰੇ ਬੱਚੇ ਸਥਾਨਕ ਪਬਲਿਕ ਸਕੂਲ ਵਿੱਚ ਪਹਿਲੇ ਰੰਗ ਦੇ ਬੱਚੇ ਸਨ। ਪਰ ਉਦੋਂ ਤੋਂ ਮੈਨੂੰ ਸਾਡੇ ਆਂਢ ਗੁਆਂਢ ਵਿੱਚ ਭੂਰੇ ਤੇ ਕਾਲੇ ਰੰਗ ਦੇ ਲੋਕਾਂ ਦੀ ਗਿਣਤੀ ਤੋਂ ਬਹੁਤ ਖੁਸ਼ੀ ਹੋਈ। ਇਹ ਇੱਕ ਸੌਖਾ ਸਮਾਂ ਸੀ। ਮੈਂ ਜਾਣਦਾ ਕਿ ਇਮੀਗ੍ਰੇਸ਼ਨ ਵਿਭਾਗ ਦੇ ਕੋਲ ਨਵੇਂ ਆਉਣ ਵਾਲਿਆਂ ਲਈ ਤਿੰਨ ਬੁਨਿਆਦੀ ਸ਼੍ਰੇਣੀਆਂ ਨੇ: ਮੇਰੇ ਵਰਗੇ ਆਰਥਿਕ ਪ੍ਰਵਾਸੀ ਜੋ ਪੁਆਇੰਟ ਸਿਸਟਮ ਦੇ ਆਧਾਰ ਤੇ ਪਹੁੰਚੇ ਸਨ, ਨਜ਼ਦੀਕੀ ਰਿਸ਼ਤੇਦਾਰਾਂ ਲਈ ਇੱਕ ਪਰਿਵਾਰਕ ਕਲਾਸ ਅਤੇ ਸ਼ਰਨਾਰਥੀ ਅਤੇ ਸ਼ਰਨ ਮੰਗਣ ਵਾਲਿਆਂ ਲਈ ਮਾਨਵਵਾਦੀ ਦਾਖਲੇ। ਅੱਜ ਮੈਂ ਕਿਸੇ ਨੂੰ ਵੀ ਕੈਨੇਡੀਅਨ ਇਮੀਗ੍ਰੇਸ਼ਨ ਨੂੰ ਪਰਿਭਾਸ਼ਿਤ ਕਰਨ ਵਾਲੀ ਵੱਖ-ਵੱਖ ਧਾਰਾਵਾਂ, ਸਬ ਸਟਰੀਮਾਂ, ਸੁਪਰ ਸਟਰੀਮਾਂ ਤੇ ਸਲਿੱਪ ਸਟਰੀਮ ਸ਼੍ਰੇਣੀ ਵਰਗੀ ਦਾ ਪਾਠ ਕਰਨ ਦੀ ਹਿੰਮਤ ਨਹੀਂ ਕਰਦਾ। ਕੋਈ ਹੈਰਾਨੀ ਨਹੀਂ ਹੈ ਕਿ ਇਮੀਗ੍ਰੇਸ਼ਨ ਸਲਾਹਕਾਰ ਇੱਕ ਕਾਰੋਬਾਰ ਬਣ ਚੁੱਕਿਆ ਹੈ ਤੇ ਇੱਕ ਵੱਡਾ ਬਿਜ਼ਨਸ ਹੈ। ਵੈਂਸ ਨੇ ਇੱਕ ਹੋਰ ਠੋਸ ਜਿੱਥੇ ਗੱਲਬਾਤ ਕੀਤੀ, ਜੇ ਤੰਗ ਨੀਤੀ ਨੁਸਖੇ ਦੀ ਪੇਸ਼ਕਸ਼ ਕੀਤੀ, ਤਾਂ ਉਹ ਭਵਿੱਖਬਾਣੀ ਕਰਦਾ ਹੈ ਕਿ ਡੋਨਲਡ ਟਰੰਪ ਪ੍ਰਸ਼ਾਸਨ ਸਿਰਫ ਉਹਨਾਂ ਲੋਕਾਂ ਨੂੰ ਸਵੀਕਾਰ ਕਰੇਗਾ ਜੋ ਅਮਰੀਕਾ ਦੇ ਰਾਸ਼ਟਰੀ ਹਿੱਤਾਂ ਦੀ ਸੇਵਾ ਕਰਦੇ ਨੇ, ਭਾਵੇਂ ਉਹ ਉੱਚ ਤਕਨੀਕੀ, ਪਰਿਵਾਰਕ ਏਕੀਕਰਨ, ਘੱਟ ਤਨਖਾਹ ਤੇ ਮਜ਼ਦੂਰ, ਉਦਮੀ, ਅੰਤਰਰਾਸ਼ਟਰੀ ਵਿਦਿਆਰਥੀ ਹੋਣ। ਉਸ ਦੀ ਪਤਨੀ ਊਸ਼ਾ ਵਾਂਸ, ਉਸ ਦੇ ਮਾਤਾ-ਪਿਤਾ ਭਾਰਤ ਤੋਂ ਪ੍ਰਵਾਸ ਕਰਕੇ ਗਏ ਸਨ, ਸੈਨ ਡਿਏਗੋ ਵਿੱਚ ਸਫਲ ਕੈਰੀਅਰ ਸਥਾਪਿਤ ਕੀਤੇ ਅਤੇ ਆਪਣੀ ਧੀ ਨੂੰ ਆਈਵੀ ਲੀਗ ਦੀ ਸਿੱਖਿਆ ਵੀ ਉਹਨੇ ਦਿੱਤੀ ਤੇ ਇੱਕ ਦਿਨ ਉਹ ਅਮਰੀਕਾ ਦੇ ਉਪ ਰਾਸ਼ਟਰਪਤੀ ਦੀ ਪਤਨੀ ਵੀ ਹੋ ਸਕਦੀ ਹੈ। ਇਮੀਗ੍ਰੇਸ਼ਨ ਨੂੰ ਇਹੀ ਨਹੀਂ ਕਰਨਾ ਚਾਹੀਦਾ ਕਿ ਇੱਕ ਰਾਸ਼ਟਰ ਦੇ ਜੀਵਨ ਦੀ ਪੂਰਨ ਭਾਗੀਦਾਰੀ ਬਣਨ ਲਈ ਨਾਗਰਿਕਤਾ ਨੂੰ ਵਧਾਉਣਾ। ਇਸ ਦੀ ਬਜਾਏ ਕਿ ਸਾਡੇ ਕੋਲ ਕੁਦਰਤੀਕਰਨ ਦੀਆਂ ਘਟਦੀਆਂ ਦਰਾਂ, ਰਾਜਨੀਤਿਕ ਭਾਗੀਦਾਰੀ ਵਿੱਚ ਗੋਤਾਖੋਰੀ ਤੇ ਉਲਟ ਪ੍ਰਵਾਸ ਦੀ ਵੱਧ ਰਹੀ ਦਰ, ਵਿਦੇਸ਼ੀ ਦਖਲ ਅੰਦਾਜ਼ੀ, ਸੰਪਰਦਾਇਕ ਤਣਾਅ ਵਰਗੀਆਂ ਬਿਮਾਰੀਆਂ ਤੋਂ ਇਲਾਵਾ ਲਗਭਗ ਵਿਸ਼ੇਸ਼ ਤੌਰ ਤੇ ਇਮੀਗ੍ਰੇਸ਼ਨ ਦਾ ਨਤੀਜਾ ਕੈਨੇਡਾ ਦੇ ਚਾਲੀ ਮਿਲੀਅਨ ਦੀ ਆਬਾਦੀ ਦੇ ਅੰਕੜੇ ਨੂੰ ਪਾਰ ਕਰਨ ਬਾਰੇ ਸੁਣਨਾ ਜਾਂ ਪੜ੍ਹਨ ਤੋਂ ਇਲਾਵਾ ਮੁੱਖ ਤੌਰ ਤੇ ਇਮੀਗ੍ਰੇਸ਼ਨ ਦੁਆਰਾ ਚਲਾਇਆ ਗਿਆ, ਨਾ ਕਿ ਕੈਨੇਡੀਅਨ ਜਨਮ ਦੁਆਰਾ ਹੋਇਆ। ਤੁਸੀਂ ਆਖਰੀ ਵਾਰ ਕਦੋਂ ਨਵੇਂ ਆਏ ਲੋਕਾਂ ਦੀ ਸ਼ਕਤੀ ਅਤੇ ਉਹਨਾਂ ਦੁਆਰਾ ਲਿਆਏ ਗਏ ਗਤੀਸ਼ੀਲਤਾ ਬਾਰੇ ਕੁਝ ਸਮਾਰਥਕ ਪੜ੍ਹਿਆ? ਮੇਰੇ ਕੋਲ ਇਹ ਨਿਰਧਾਰਤ ਕਰਨ ਲਈ ਤਿੰਨ ਸਧਾਰਨ ਨੁਸਖੇ ਨੇ। ਕੌਣ ਜ਼ਿੰਮੇਵਾਰ ਹੈ, ਕਿਵੇਂ ਆਇਆ। ਇੱਕ ਨਵੇਂ ਆਉਣ ਵਾਲਿਆਂ ਦਾ ਕੋਟਾ ਆਰਥਿਕ ਸਥਿਤੀਆਂ ਦੁਆਰਾ ਨਿਰਧਾਰਤ ਕੀਤਾ ਜਾਣਾ ਚਾਹੀਦਾ। ਜਦੋਂ ਚੀਜ਼ਾਂ ਦੱਖਣ ਨੂੰ ਜਾਂਦੀਆਂ ਸ਼ੁਰੂ ਹੁੰਦੀਆਂ ਨੇ ਤਾਂ ਉਸ ਨੂੰ ਦੁਬਾਰਾ ਕੈਲੀਬ੍ਰੇਟ ਕੀਤਾ ਜਾਣਾ ਚਾਹੀਦਾ। ਸਾਨੂੰ ਲੇਬਰ ਮਾਰਕੀਟ ਦੇ ਪਾੜੇ ਦੇ ਅਨੁਸਾਰ ਆਰਥਿਕ ਆਮਦ ਦੇ ਅਨੁਪਾਤ ਨੂੰ ਹੌਲੀ ਵਧਾਉਣਾ ਚਾਹੀਦਾ। ਅੰਤ ਵਿੱਚ ਸਾਨੂੰ ਇਹ ਮੰਨਣਾ ਚਾਹੀਦਾ ਕਿ ਇੱਥੇ ਦੋ ਸੌ ਅੱਸੀ ਮਿਲੀਅਨ ਲੋਕ ਨੇ ਆਪਣੇ ਘਰੇਲੂ ਦੇਸ਼ਾਂ ਤੋਂ ਭਿਆਨਕ ਸਥਿਤੀਆਂ ਕਾਰਨ ਇੱਕ ਵਿਕਸਿਤ ਦੇਸ਼ ਵਿੱਚ ਜਾਣਾ ਉਹ ਚਾਹੁੰਦੇ ਨੇ। ਸਾਡਾ ਦਾਖਲਾ ਹਮੇਸ਼ਾ ਬਾਲਟੀ ਵਾਂਗੂ ਇੱਕ ਬੂੰਦ ਤੋਂ ਵੀ ਘੱਟ ਹੋਵੇਗਾ। ਅਮਰੀਕਾ ਤੇ ਕੈਨੇਡਾ ਦੋਵੇਂ ਰਾਜਨੀਤਿਕ ਉਲਟ ਇਸ ਦੇ ਇਸ ਸਮੇਂ ਆਓ ਇਮੀਗ੍ਰੇਸ਼ਨ ਬਾਰੇ ਇੱਕ ਇਮਾਨਦਾਰ ਗੱਲ ਕਰੀਏ। ਇਸ ਦੀ ਜੜ੍ਹ ਸਾਡੀ ਨੀਤੀ ਕਾਫੀ ਸਪਸ਼ਟ ਹੋਣੀ ਚਾਹੀਦੀ ਹੈ। ਕੋਈ ਵੀ ਮੰਤਰੀ ਜਾਂ ਸਰਕਾਰ ਜਾਂ ਕੋਈ ਵੀ ਬੁਲਾਰਾ ਸਾਡੀ ਨੀਤੀ ਦੀਆਂ ਬੁਨਿਆਦੀ ਗੱਲਾਂ ਨੂੰ ਸਪਸ਼ਟ ਰੂਪ ਵਿੱਚ ਬਿਆਨ ਕਰ ਸਕਦਾ ਹੈ। ਪਿਛਲੇ ਦਰਵਾਜ਼ੇ ਨੂੰ ਆਪਾਂ ਬੰਦ ਕਰੀਏ। ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਉਹਨਾਂ ਦੇ ਸਟੱਡੀ ਵੀਜ਼ਾ ਤੇ ਵਿਸ਼ਵਾਸ ਕਰਨ ਲਈ ਧੋਖਾ ਦਿੰਦੇ ਹਾਂ, ਜਿਸ ਦੇ ਨਤੀਜੇ ਵਜੋਂ ਸਥਾਈ ਨਿਵਾਸ ਹੋਵੇਗਾ। ਸੰਖੇਪ ਰੂਪ ਵਿੱਚ ਸਾਨੂੰ ਹੋਰ ਦੇਸ਼ਾਂ ਤੋਂ ਆਉਣ ਵਾਲੇ ਲੋਕਾਂ ਨੂੰ ਕੈਨੇਡਾ ਵਿੱਚ ਅਗਲੇ ਓਸ਼ਾ ਵਾਂਗ ਬਣਨ ਲਈ ਉਤਸ਼ਾਹਤ ਕਰਨਾ ਚਾਹੀਦਾ ਤੇ ਮੇਰੇ ਮਨ ਵਿੱਚ ਨਕਲ ਕਰਨ ਯੋਗ ਇੱਕ ਉਦਾਹਰਨ ਹੈ। ਤੇ ਉੱਥੇ ਦੱਸ ਦਈਏ ਕਿ ਕੁਝ ਕੁ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੋਣ ਤੋਂ ਬਾਅਦ ਕਿਤੇ ਨਾ ਕਿਤੇ ਇੱਕ ਵੱਡਾ ਸਵਾਲ ਖੜ੍ਹਾ ਹੋ ਗਿਆ ਕਿ ਕੈਨੇਡਾ ਦੇ ਇਮੀਗ੍ਰੇਸ਼ਨ ਪ੍ਰਣਾਲੀ ਵਿੱਚ ਵਾਕਿਆ ਹੀ ਇੰਨੀਆਂ ਖਾਮੀਆਂ ਨੇ, ਜਿਸ ਨੂੰ ਲੈ ਕੇ ਹੁਣ ਹਰ ਪਾਸੇ ਇਸ ਗੱਲ ਦੇ ਉੱਪਰ ਵੱਡੀ ਚਰਚਾ ਹੋਣ ਲੱਗ ਪਈ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਵੀ ਇਸੇ ਤਰ੍ਹਾਂ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣ ਤੇ ਸੁਣਨ ਵਾਸਤੇ ਬਣੇ ਰਹੋ aaj news wala ਦੇ ਨਾਲ।